ਦੱਸੋ, ਮਨ ਟਿਕਾਉਣ ਦੀ ਕੋਸ਼ਿਸ਼ ਕੀਤੀ ਸੀ, ਟਿਕਿਆ ਨਹੀਂ ਸੀ? ਜਦੋਂ ਮਨ ਟਿਕਾਉਣ ਦੀ ਕੋਸ਼ਿਸ਼ ਕੀਤੀ ਸੀ, ਟਿਕਿਆ ਨਹੀਂ ਸੀ? ਟਿਕ ਗਿਆ ਸੀ। ਕਦੋਂ? ਆਪਾਂ ਸਾਰੇ ਜਦੋਂ ਕੈਂਪ ਕਰਦੇ ਸੀ। ਤੇ ਹੁਣ ਜਦੋਂ ਮਨ ਟਿਕਾਉਣ ਦੀ ਕੋਸ਼ਿਸ਼ ਹੀ ਨਹੀਂ ਕਰਦੇ ਤੇ ਟਿਕੂ ਕਿਵੇਂ? ਹੁਣ ਤੇ ਭੜਕਾਉਣ ਦੀ ਕੋਸ਼ਿਸ਼ ਕਰਦੇ ਆ ਤੇ ਮਨ ਭਟਕਦੇ ਆ। ਤੇਰੀਆਂ ਕੋਸ਼ਿਸ਼ਾਂ ਦਾ ਹੀ ਨਤੀਜਾ ਹੈ। ਤੂੰ ਭੜਕਾਉਣ ਦੀ ਕੋਸ਼ਿਸ਼ ਕਰੇਗਾ, ਇਹ ਭਟਕਦਾ ਹੀ ਜਾਏਗਾ, ਤੇ ਤੂੰ ਟਿਕਾਉਣ ਦੀ ਕੋਸ਼ਿਸ਼ ਕਰੇਗਾ, ਇਹ ਟਿਕਦਾ ਹੀ ਜਾਏਗਾ। ਇਹਦੇ 'ਚ ਕਿਸੇ ਦਾ ਕੀ ਕਸੂਰ? ਤੂੰ ਕੋਸ਼ਿਸ਼ ਹੀ ਨਹੀਂ ਟਿਕਾਉਣ ਦੀ ਕਰਦਾ, ਤੂੰ ਤਾਂ ਭੜਕਾਉਣ ਦੀ ਕੋਸ਼ਿਸ਼ ਕਰਦਾ, ਭਟਕਦਾ, ਟਿਕਦਾ ਹੀ। ਤੇ ਜਦੋਂ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਬੈਠੋ, ਇਹਨੂੰ ਬਿਠਾਓ ਕਿਤੇ, ਤੇ ਜੇ ਤੁਸੀਂ ਮਨ ਟਿਕਾਉਣਾ, ਪਹਿਲਾਂ ਸਰੀਰ ਟਿਕਾਓ, ਇੱਕ ਜਗ੍ਹਾ ਬੈਠੋ, ਫਿਰ ਮਨ ਆਪੇ ਟਿਕ ਜਾਂਦਾ, ਸ਼ਾਂਤ ਹੋ ਜਾਂਦਾ ਹੈ। ਫਿਰ ਤੇ ਜਦੋਂ ਮਨ ਟਿਕਿਆ ਹੋਵੇ, ਮਨ ਸ਼ੁੱਧ ਹੋਵੇ, ਕਹਿੰਦੇ ਰੱਬ ਲੱਭਣ ਨਹੀਂ ਜਾਈਦਾ, ਫਿਰ ਐਦਾਂ ਅਹਿਸਾਸ ਹੁੰਦਾ ਵੀ ਰੱਬ ਮੈਨੂੰ ਵਾਜਾਂ ਮਾਰਦਾ। ਜਦੋਂ ਰੱਬ ਮਿਲੂ ਕੀ ਆਊ, ਮੈਨੂੰ ਦੱਸੋ, ਜਵਾਬ ਦਿਓ। ਰੱਬ ਮਿਲੂ ਕੀ ਮਿਲੂ? ਜਦੋਂ ਤੁਹਾਨੂੰ ਮੰਨ ਲਓ ਜ਼ਿੰਦਗੀ 'ਚ ਰੱਬ ਮਿਲੇ, ਕੀ ਮਿਲੂ? ਆਨੰਦ ਮਿਲੂ, ਖੁਸ਼ੀ ਮਿਲੂ। ਤੇ ਜਦੋਂ ਬੰਦੇ ਦਾ ਮਨ ਸ਼ੁੱਧ ਹੋਵੇ, ਉਦੋਂ ਐਂ ਲੱਗਦਾ ਵੀ ਆਨੰਦ ਤੇ ਸਾਨੂੰ ਵਾਜਾਂ ਮਾਰਦਾ। ਮਨ ਸ਼ੁੱਧ ਹੋਇਆ ਹੋਵੇ, ਮਨ ਟਿਕਿਆ ਹੋਵੇ, ਜਿਵੇਂ ਮੇਰੇ ਕੰਨੀ ਆਨੰਦ ਭੱਜ ਭੱਜ ਕੇ ਆਉਂਦਾ ਹੈ। ਆਨੰਦ ਸਰੂਪ ਹੋ ਕੇ ਰੱਬ ਮੇਰੇ ਕੰਨੀ ਭੱਜ ਭੱਜ ਕੇ ਆਉਂਦਾ ਹੈ। ਆਨੰਦ ਆਨੰਦ ਇੰਨਾ ਆਉਂਦਾ ਹੈ, ਐਂ ਲੱਗਦਾ ਰੱਬ ਆ ਰਿਹਾ, ਆਨੰਦ ਆ ਰਿਹਾ। ਰੱਬ ਆਨੰਦ ਸਰੂਪ ਹੋ ਕੇ ਆਊ, ਹੋਰ ਤੈਨੂੰ ਹੋਰ ਬੰਦਾ ਬਣ ਕੇ ਦਿਸੂ? ਪਰਮਾਤਮਾ ਆਨੰਦ ਸਰੂਪ ਹੈ, ਉਹ ਤੇ ਸਤ ਚਿੱਤ ਆਨੰਦ। ਤੇ ਆਨੰਦ ਜਦੋਂ ਉਹ ਠਾਠਾਂ ਮਾਰਦਾ, ਮੈਂ ਸੁਣਿਆ ਵੀ ਜਦੋਂ ਉਹ ਇੱਕ ਅਹਿਸਾਸ ਹੁੰਦਾ ਆਪਣੇ ਆਪ ਵਿੱਚ, ਐਂ ਲੱਗਦਾ ਜਿਵੇਂ ਸਮੁੰਦਰ ਛੱਲਾਂ ਮਾਰਦਾ ਆਨੰਦ। ਕਈ ਤੇ ਰਹਿ ਨਹੀਂ ਸਕਦੇ, ਬੋਲ ਪੈਂਦੇ ਨੇ, ਮੈਨੂੰ ਰੱਬ ਮਿਲ ਗਿਆ। ਉਹ ਜਿਹੜੇ ਬੋਲਣ ਲੱਗ ਪਏ, ਉਹ ਤੇ ਕੰਮ ਖਰਾਬ ਕਰ ਲਿਆ। ਕਈਆਂ ਨੇ ਬਸ ਫਿਰ ਰੋ ਛੱਡਿਆ, ਅਹਿਸਾਸ ਹੈ ਬਸ, ਉਹ ਦੱਸਿਆ ਤੇ ਜਾ ਨਹੀਂ ਸਕਦਾ। ਆਨੰਦ ਆਉਂਦਾ ਤੇ ਆਨੰਦ ਭਾਈ ਰੱਬ ਦਾ ਨਹੀਂ ਆ ਰਿਹਾ, ਮਨ ਸ਼ੁੱਧ ਦਾ ਆ ਰਿਹਾ। ਜਦੋਂ ਮਨ ਸ਼ੁੱਧ ਹੋ ਗਿਆ ਤੇ ਆਨੰਦ ਤੇ ਆਨੰਦ ਤੇ ਆਪੇ ਹੀ ਹੈ। ਬੰਦਾ ਜ਼ਿੰਦਗੀ 'ਚ ਮਨ ਸ਼ੁੱਧ ਕਰਨ ਤੇ ਯਤਨ ਕਰੇ, ਮੈਲ ਨਾ ਰੱਖੇ ਮਨ ਵਿੱਚ। ਬਸ ਮੈਲ ਨਿਕਲੀ ਨਹੀਂ, ਮਨ ਸ਼ੁੱਧ ਹੋਇਆ ਨਹੀਂ। ਮਨ ਸ਼ੁੱਧ ਹੋਇਆ ਨਹੀਂ ਤੇ ਰੱਬ ਤੇ ਮਗਰ ਮਗਰ ਕਰੇ। ਆਨੰਦ ਤੇ ਬੰਦੇ ਨੂੰ ਛਾਲਾਂ ਮਾਰਦਾ ਅੰਦਰੋਂ, ਐ ਆਉਂਦਾ, ਉਬਾਲੇ ਆਉਂਦੇ, ਐ ਆਨੰਦ ਆਉਂਦਾ। ਤਾਂ ਕਰਕੇ ਗੁਰਬਾਣੀ ਨੇ ਇਹ ਗੱਲ ਗੁਰਬਾਣੀ ਦਾ ਬੇਸ ਹੈ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇੱਥੇ ਕਰਮਾ ਸੰਦੜਾ ਖੇਤ ਹੈ। ਜੇ ਆਨੰਦ ਲੈਣਾ ਤੇ ਕਰਮ ਵੀ ਆਨੰਦ ਵਾਲੇ ਕਰਨੇ ਪੈਣਗੇ। ਕਰਦਾ ਕੀ ਹੈ, ਕਰਮ ਕਿੱਦਾਂ ਦੇ ਕਰਦਾ, ਸਾਰਾ ਦਿਨ ਤੇਰੇ ਕੰਮ ਕਿੱਦਾਂ ਦੇ ਆ, ਆਨੰਦ ਤੇ ਉਹਦੇ ਹਿਸਾਬ ਨਾਲ ਹੀ ਮਿਲਣਾ। ਤੇ ਜੇ ਕੰਮ ਇੱਧਰ ਨੂੰ ਲਾਵੇਂ, ਮਨ ਲਾਵੇਂ, ਕੋਸ਼ਿਸ਼ ਕਰੇ, ਯਤਨ ਕਰੇ, ਉਹ ਤੇ ਆਨੰਦ ਤੇ ਬੰਦੇ ਦੇ ਅੰਦਰੋਂ ਠਾਠਾਂ ਮਾਰਦਾ। ਉਹ ਤੇ ਇੱਕ ਦੱਸਿਆ ਹੀ ਨਹੀਂ ਜਾ ਸਕਦਾ। ਸਾਬਰ ਅੰਦਰ ਸਾਬਰੀ ਤਨ ਏਵੈ ਜਾਂ ਲੈਣ, ਹੋਣ ਨਜੀਕ ਖੁਦਾਏ ਦੇ ਭੇਦ ਨਾ ਕਿਸੈ ਦੇ। ਭੇਦ ਦੱਸਣ ਵੀ ਲੱਗਣ ਫਿਰ ਕਿਹੜਾ ਦੱਸ ਲੈਣਗੇ? ਤੁਸੀਂ ਕਿਵੇਂ ਦੱਸ ਸਕਦੇ? ਤੂੰ ਇਹੀ ਦੱਸ ਦੇ ਵੀ ਰੋਟੀ ਦਾ ਸਵਾਦ ਕਿਵੇਂ ਦਾ। ਅਗਲਾ ਕਵੇ ਦੱਸ ਕਿੰਨਾ ਕੁ ਸਵਾਦ, ਹੁਣ ਹੋਰ ਦੱਸ। ਤੂੰ ਜਿੰਨਾ ਮਰਜ਼ੀ ਦੱਸ ਲੈ, ਅਖੀਰ ਨੂੰ ਕਹੇਗਾ ਚੱਕ ਥਾਲੀ ਆਪੇ ਖਾ, ਖਾ ਕੇ ਵੇਖ ਲੈ, ਹੁਣ ਤੈਨੂੰ ਕੀ ਦਸੀਏ। ਇਸੇ ਤਰ੍ਹਾਂ ਬੰਦਾ ਜਦੋਂ ਮਨ ਸ਼ੁੱਧ ਕਰੇਗਾ, ਮਨ ਟਿਕਾਏਗਾ, ਜਿਹੜਾ ਆਨੰਦ ਆਏਗਾ ਉਹ ਤੇ ਫਿਰ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਉਹ ਤੇ ਆਨੰਦ ਫਿਰ ਬੰਦਾ ਦੱਸ ਹੀ ਨਹੀਂ ਸਕਦਾ। ਉਹ ਤੇ ਦੱਸਿਆ ਨਾ ਜਾਵੇ ਬੋਲ ਕੇ, ਕੋਲ ਗੁਰਾਂ ਦੇ ਆਨੰਦ ਜਿਹੜਾ ਆਇਆ, ਉਹ ਤੇ ਤੁਸੀਂ ਦੱਸ ਸਕੋਗੇ ਕਿਵੇਂ? ਜਦੋਂ ਸੰਗਤ ਵਿੱਚ ਆਈਏ, ਮਨ ਟਿਕ ਜਾਏ, ਮਨ ਸ਼ੁੱਧ ਹੋ ਜਾਏ, ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨਸ ਹੋਏ ਆਏ। ਮਹਾ ਆਨੰਦ ਸਦਾ ਕਰ ਕੀਰਤਨ ਪੁਰਖ ਵਿਧਾਤਾ ਪਾਏ। ਜਦੋਂ ਗੁਰੂ ਗ੍ਰੰਥ ਸਾਹਿਬ ਕੋਲ ਆਈਏ, ਜੇ ਮਨ ਜੁੜਿਆ ਹੋਵੇ, ਮਨ ਟਿਕਿਆ ਹੋਵੇ, ਜੀ ਕੋਲ ਪਿਆਰੇ ਦੇ ਆਨੰਦ ਜਿਹੜਾ ਆਵੇ, ਦੱਸਿਆ ਨਾ ਜਾਵੇ ਬੋਲ ਕੇ। ਕੋਲ ਪਿਆਰੇ ਦੇ ਆਨੰਦ ਜਿਹੜਾ ਆਵੇ, ਦੱਸਿਆ ਨਾ ਜਾਵੇ ਬੋਲ ਕੇ।
ਕੋਲ ਪਿਆਰੇ ਦੇ ਆਨੰਦ ਜਿਹੜਾ ਆਵੇ, ਦੱਸਿਆ ਨਾ ਜਾਵੇ ਬੋਲ। ਕੋਲ ਪਿਆਰੇ ਦੇ ਆਨੰਦ ਜਿਹੜਾ ਆਵੇ,
ਓਏ ਦੱਸਿਆ ਨਾ ਜਾਵੇ
ਬੋਲ ਕੇ।
ਭੈਣਾਂ ਬੋਲੋ, ਜਿਹੜਾ ਆਵੇ ਦੱਸਿਆ ਨਾ ਜਾਵੇ ਬੋਲ ਕੇ। ਕੋਲ ਪਿਆਰੇ ਦੇ, ਆ ਕੋਲ ਪਿਆਰੇ ਦੇ ਜਿਹੜਾ ਆਵੇ, ਦੱਸਿਆ ਨਹੀਂ ਜਾਂਦਾ ਬੋਲ। ਕੋਲ ਪਿਆਰੇ ਦੇ, ਕੋਲ ਪਿਆਰੇ ਦੇ ਅਨੰਦ ਜਿਹੜਾ ਆਵੇ, ਦੱਸਿਆ ਨਾ ਜਾਵੇ ਬੋਲ ਕੇ।
ਪਿਆਰੇ ਦੇ ਅਨੰਦ ਜਿਹੜਾ ਆਵੇ, ਦੱਸਿਆ ਨਾ ਜਾਵੇ ਬੋਲ ਕੇ। ਕੋਲ ਪਿਆਰੇ ਦੇ ਅਨੰਦ ਜਿਹੜਾ ਆਵੇ,
ਉਹ ਦੱਸਿਆ ਨਾ
ਜਾਵੇ ਬੋਲ ਕੇ।
ਦੱਸਿਆ ਦੱਸਿਆ ਨਾ ਜੀ ਜਾਵੇ ਬੋਲ ਕੇ, ਦੱਸਿਆ ਜੀ ਜਾਵੇ ਬੋਲ ਕੇ।
ਉਹ ਦੱਸਿਆ ਨਾ ਜੀ ਜਾਵੇ ਬੋਲ ਕੇ, ਦੱਸਿਆ ਨਾ ਜੀ ਜਾਵੇ ਬੋਲ ਕੇ।
ਦੱਸਿਆ ਨਾ ਜੀ
ਜਾਵੇ ਬੋਲ ਕੇ, ਦੱਸਿਆ ਨਾ ਜੀ ਜਾਵੇ ਬੋਲ ਕੇ।
ਮੇਰੇ ਪਿਆਰੇ ਦੱਸਿਆ ਨਾ ਜਾਵੇ ਬੋਲ, ਮੇਰੇ ਪਿਆਰੇ ਦੱਸਿਆ ਨਾ ਜਾਵੇ ਬੋਲ ਕੇ।
ਮੇਰੇ ਪਿਆਰੇ ਦੱਸਿਆ ਨਾ ਜਾਵੇ ਬੋਲ ਕੇ, ਪਿਆਰੇ ਦੱਸਿਆ ਨਾ ਜਾਵੇ ਬੋਲ ਕੇ।
ਨਾਲ ਪੜੋ।
ਦੱਸਿਆ ਨਾ ਜਾਵੇ ਬੋਲ ਕੇ।
ਜਿਹੜਾ ਆਉਂਦਾ ਏ ਅਨੰਦ ਕੋਲ ਤੇਰੇ, ਅਨੰਦ ਕੋਲ ਤੇਰੇ, ਦੱਸਿਆ ਨਾ ਜਾਵੇ। ਆਉਂਦਾ ਏ ਅਨੰਦ ਕੋਲ ਤੇਰੇ, ਉਹ ਦੱਸਿਆ ਨਾ ਜਾਵੇ ਬੋਲ ਕੇ।
ਦੱਸਿਆ ਨਾ ਜਾਵੇ ਬੋਲ
ਅਨੰਦ ਬੋਲ ਤੇਰੇ,
ਕੋਲ ਤੇਰੇ ਦੱਸਿਆ ਨਾ ਜਾਵੇ ਬੋਲ ਕੇ।
ਚਰਨ ਕਮਲ ਕੀ ਮੌਜ ਕੋ
ਕਹੋ ਕੈਸੇ ਉਨਵਾਨ,
ਕਹਿਵੈ ਕੋ ਸੋਭਾ ਨਹੀਂ
ਦੇਖਾਈ ਪਰਵਾਨ।
ਕਹਿਵੈ ਕੋ ਸੋਭਾ ਨਹੀਂ, ਦੱਸਿਆ ਨਹੀਂ ਜਾ ਸਕਦਾ। ਜਦੋਂ ਮਨ ਸ਼ੁੱਧ ਕਰੋ। ਤੇ ਹੁਣ ਇਹ ਪੁੱਛੋ ਤੁਸੀਂ ਵੀ ਆਨੰਦ ਰੱਬ ਦਾ ਹੈ, ਰੱਬ ਮਿਲਦਾ ਹੈ, ਰੱਬ ਦੇ ਮਿਲਣ ਨਾਲ ਆਨੰਦ ਆਉਂਦਾ ਹੈ? ਨਹੀਂ ਭਾਈ, ਤੁਹਾਡਾ ਮਨ ਸ਼ੁੱਧ ਹੋਣ ਨਾਲ ਆਨੰਦ ਆਉਂਦਾ ਹੈ। ਰੱਬ ਦਾ ਰੂਪ ਤੇ ਹੈਗੇ ਹੀ ਹੋ ਸਾਰੇ, ਪਰਮਾਤਮਾ ਸਰੂਪ ਤੇ ਸਾਰੇ ਹੀ ਨੇ, ਹਰ ਕੋਈ ਪਰਮਾਤਮਾ ਸਰੂਪ ਹੈ। ਪਰ ਮਨ ਸ਼ੁੱਧ ਨਾ ਹੋਣ ਕਰਕੇ ਆਪੇ ਦੀ ਪਛਾਣ ਨਹੀਂ। ਆਪੇ ਦਾ ਜਦੋਂ ਪਤਾ ਲੱਗਦਾ ਹੈ, ਆਪੇ ਨਾਲ ਬੰਦਾ ਜੁੜਦਾ ਹੈ, ਫਿਰ ਆਪਣੇ ਆਪ ਚੋਂ ਹੀ ਸਵਾਦ ਆਉਣ ਲੱਗ ਜਾਂਦਾ ਹੈ। ਫਿਰ ਉਹ ਨੇੜੇ ਨੇੜੇ ਹੀ ਮਹਿਸੂਸ ਹੋਣ ਲੱਗ ਜਾਂਦਾ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਏੜਾ ਹਰ ਸਾਜਨੜਾ, ਜਾਨੀਅੜਾ ਹਰ ਜਾਨੀਅੜਾ, ਨੈਣ ਉਲੋਏੜਾ ਹਰ ਜਾਨੀ। ਤਾਂ ਕਰਕੇ ਭਾਈ ਮੈਂ ਬੜੀ ਵਾਰੀ ਇਹ diwana 'ਚ ਕਹਿ ਚੁੱਕਿਆ, ਰੱਬ ਨਾ ਲੱਭੋ ਮਨ ਨੂੰ, ਮਨ ਦੀ ਮੈਲ ਲੱਭੋ ਕਿੱਥੇ ਕਿੱਥੇ। ਸਾੜਾ ਕਿਹਦੇ ਕਿਹਦੇ ਨਾਲ ਹੈ, ਜੈਲਸ ਕਿਹਦੇ ਕਿਹਦੇ।